ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਪਿੰਡਾਂ ਦੇ ਜਾਏ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ। ਅੱਜ ਸੀਗੀ ਤਰੀਕ ਜੀ ਛੱਬੀ ਤੇ ਦਿਨ ਸੀਗਾ ਸੋਮਵਾਰ। ਅੱਜ ਮੇਰੇ ਕੋਲ ਸੀਗੀ ਜੀ ਪੰਜਵੀਂ ਕਲਾਸ ਤੇ ਪੰਜਵੀਂ ਕਲਾਸ ਨੂੰ ਆਪਾਂ ਨਾਂਵ ਦੀਆਂ ਕਿਸਮਾਂ ਕਰਵਾਈਆਂ ਸੀਗੀਆਂ। ਇੱਕ ਡਾਇਗਰਾਮ ਦੇ ਥਰੂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਵੀ ਨਾਮ ਕਿੰਨੇ ਤਰ੍ਹਾਂ ਦੇ ਹੁੰਦੇ ਨੇਗੇ। ਤੇ ਇੱਥੋਂ ਹੀ ਜੀ ਆਪਣੀ ਇੱਕ ਗੱਲ ਨਿਕਲੀ ਇਹਨਾਂ ਦੀ। ਇਹ ਕਹਿੰਦੇ ਵੀ ਅਸੀਂ ਅੱਗੇ ਲਾਈਫ ਦੇ ਵਿੱਚ ਕੀ ਕੁਝ ਬਣਨਾ ਗਾ, ਉਹਦੇ ਬਾਰੇ ਦੱਸਦੇ ਆ ਮੈਡਮ ਤੁਹਾਨੂੰ। ਤੇ ਆਜੋ ਜੀ, ਆਪਾਂ ਉਹਨਾਂ ਤੋਂ ਸੁਣਦੇ ਆਂਗੇ ਤੇ ਪੁੱਛਦੇ ਆਂਗੇ ਵੀ ਕੀ ਕੁਝ ਬਣਨਾ ਇਹਨਾਂ ਨੇ ਲਾਈਫ ਦੇ ਵਿੱਚ। ਬੱਚੇ ਹੁੰਦੇ ਨੇ ਜੀ ਇਹ ਆਪਣੇ ਦੇਸ਼ ਦਾ ਭਵਿੱਖ ਹੁੰਦੇ ਨੇਗੇ। ਚਲੋ ਜੀ, ਵੀਡੀਓ ਸਟਾਰਟ ਕਰਦੇ ਆਂਗੇ, ਆਜੋ ਫਿਰ। ਸਭ ਤੋਂ ਪਹਿਲਾਂ ਹਰਜੋਤ ਸਿੰਘ ਆਊਗਾ ਜੀ। ਆਜੋ ਹਰਜੋਤ, ਦੱਸੋ ਜੀ ਕੀ ਬਣਨਾ ਚਾਹੁੰਦੇ ਹੋ? ਫੌਜੀ। ਮੈਂ ਇੱਕ ਅਧਿਆਪਕ ਹਾਂ ਜੀ ਤੇ ਇਹ ਬਣੂਗਾ ਫੌਜੀ। ਬਾਰਡਰ ਤੇ ਜਾਣਾ?
ਹਾਂਜੀ।
ਠੀਕ ਹੈ ਜੀ, ਜਾਓ ਜੀ। ਅੱਗੇ ਆਊਗੀ ਅਵਨੀਸ਼ਾ ਜੀ। ਕੀ ਬਣਨਾ ਚਾਹੁੰਦਾ? ਆਈ ਪੀ ਐਸ ਆਫੀਸਰ। ਕੀ ਕਰੇਂਗੀ ਜੀ ਅਵਨੀਸ਼ਾ ਆਈ ਪੀ ਐਸ ਆਫੀਸਰ ਬਣ ਕੇ? ਦੱਸੋ, ਦੱਸੋ।
ਗੁੰਡਿਆਂ ਨੂੰ ਫੜਿਆ ਕਰਾਂਗੇ।
ਅੱਛਾ, ਜਾਓ ਜੀ। ਅੱਗੇ ਆਊਗੀ ਜੀ ਖੁਸ਼ੀ। ਆਜੋ ਖੁਸ਼ੀ, ਕੀ ਬਣੋਗੇ? ਆਈ ਏ ਐਸ ਆਫੀਸਰ। ਰੋਬ ਰੂਬ ਰੱਖਣਾ ਪਊਗਾ ਫਿਰ, ਰੱਖੋਗੇ?
ਠੀਕ ਹੈ ਜੀ।
ਹੈ? ਅੱਗੇ ਆਊਗੀ ਜੀ ਸੋਨੀਆ। ਆਓ ਜੀ, ਕੀ ਬਣੋਗੇ? ਆਈ ਏ ਐਸ ਆਫੀਸਰ। ਸਾਰੇ ਆਈ ਏ ਐਸ ਬਣ ਜਾਓਗੇ ਤੇ ਸਾਡੇ ਵਰਗੇ ਕੀ ਬਣਨਗੇ? ਹੈ, ਬਾਕੀ ਕੀ ਬਣਨਗੇ? ਚਲੋ ਜੀ, ਬਹੁਤ ਵਧੀਆ ਸੁਪਨਾ ਹੈਗਾ ਇਹਨਾਂ ਦਾ। ਵਾਹਿਗੁਰੂ ਕਰੇ ਸਾਰਿਆਂ ਦਾ ਇਹਨਾਂ ਦਾ ਸੁਪਨਾ ਪੂਰਾ ਹੋਵੇ। ਅੱਗੇ ਆ ਜਾਓ ਜੀ ਰੂਬੀ ਜੀ। ਰੂਬੀ ਯਾਰ, ਤੂੰ ਤਾਂ ਬਾਡੀ ਬਿਲਡਰ ਲੱਗਦਾ। ਰੂਬੀ ਪੱਕਾ ਪੁਲਿਸ 'ਚ ਹੈ। ਰੂਬੀ ਪੱਕਾ? ਰੂਬੀ ਕਹਿੰਦੀ ਮੈਂ ਪੁਲਿਸ 'ਚ ਜਾਣਾ। ਜਾਓ ਜੀ, ਵਗ ਜਾਓਗੇ ਜੀ ਪੁਲਿਸ 'ਚ। ਅੱਗੇ ਆ ਜਾਓ ਸੁਰਭੀ ਜੀ। ਸਾਡੀ ਕਲਾਸ ਦੀ ਬ੍ਰਿਲੀਅੰਟ ਸਟੂਡੈਂਟ ਹੈ ਜੀ ਇਹ ਸੁਰਭੀ ਜੀ। ਇਹ ਪੁਲਿਸ ਆਫੀਸਰ, ਵੈਰੀ ਗੁੱਡ। ਵਾਹਿਗੁਰੂ ਕਰੇ ਸਾਡੀ ਸਾਰਿਆਂ ਦੀ ਮਨੋਕਾਮਨਾ ਪੂਰੀ ਹੋਵੇ, ਤੁਸੀਂ ਜ਼ਰੂਰ ਕਾਮਯਾਬ ਹੋਵੋ ਪੁਲਿਸ। ਅੱਗੇ ਆ ਜਾਓ ਜਸਮੀਤ ਕੌਰ। ਤੁਸੀਂ ਕੀ ਬਣਨਾ ਜੀ?
ਵਕੀਲ।
ਵਕੀਲ। ਓ ਹੋ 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 ਹੋ, ਸਾਰੇ ਦੇਸ਼ ਦਾ ਬੋਝ ਆਪਣੇ ਤੇ। ਖਾਇਆ ਪੀਆ ਕਰੋ, ਫੇਰ ਹੀ ਵਕੀਲ ਬਣੋਗੇ, ਹਨਾ? ਪੜ੍ਹਨਾ ਨਾ, ਪੜ੍ਹਨਾ ਹੈਗਾ ਨਾ?
ਹਾਂਜੀ।
ਠੀਕ ਹੈ ਜੀ, ਆ ਜਾਓ ਅੱਗੇ ਬੇਟਾ।
ਆਜੋ ਖੁਸ਼ੀ ਜੀ, ਇੱਕ ਇਹ ਸਾਡੀ ਹੋਰ ਖੁਸ਼ੀ ਹੈ ਜੀ, ਇਹ ਡਾਕਟਰ ਬਣਨਾ ਚਾਹੁੰਦੀ ਹੈ, ਖੁਸ਼ਪ੍ਰੀਤ ਕੌਰ। ਵੈਸੇ ਲਿਖਾਈ ਵੀ ਖੁਸ਼ੀ ਤੇਰੀ ਡਾਕਟਰਾਂ ਵਰਗੀ ਆ, ਹਨਾ? ਹਨਾ, ਪੱਕਾ ਬਣ ਜਾਏਗੀ ਡਾਕਟਰ, ਠੀਕ ਹੈ, ਪੜ੍ਹਿਆ ਕਰੋ। ਅੱਗੇ ਆ ਗਈ ਜੀ ਮੇਰੇ ਨਾਮ ਦੀ ਕੁੜੀ ਅਮਨਦੀਪ ਕੌਰ। ਦੱਸੋ ਜੀ ਕੀ ਬਣਨਾ ਜੀ? ਲਓ ਜੀ, ਇੱਕ ਹੋਰ ਅਧਿਆਪਕ ਮੇਰੇ ਨਾਲ ਜੁੜ ਚੁੱਕਿਆ ਹੈਗਾ, ਅਮਨਦੀਪ ਕੌਰ। ਪੜ੍ਹਨਾ ਪੜ੍ਹਨਾ ਹੈਗਾ ਫਿਰ ਆਪਾਂ ਪੱਕਾ ਜੀ? Very good. ਹਾਂਜੀ, ਜਾਓ ਜੀ। ਅੱਗੇ ਆ ਜਾਓ ਜੀ ਮਨਜਿੰਦਰ ਕੌਰ। ਦੱਸੋ ਜੀ ਕੀ ਬਣਨਾ? ਅਧਿਆਪਕ। ਮਨਜਿੰਦਰ ਕੌਰ ਇੱਕ ਹੋਰ ਅਧਿਆਪਕ ਨਾਲ ਜੁੜ ਗਈ ਜੀ ਮੇਰੇ। ਹੈ ਮਨਜਿੰਦਰ, ਰਾਈਟਿੰਗ ਤਾਂ ਸੋਹਣੀ ਹੈ ਤੇਰੀ, ਪੜ੍ਹਨਾ ਵੀ ਹੈ ਨਾ? ਹੈ, ਪੜ੍ਹ ਕੇ ਫੇਰ ਹੀ ਬਣੋਗੇ, ਜ਼ਰੂਰ ਬਣ ਜਾਓਗੇ ਜੀ ਸਾਰੇ। ਅੱਗੇ ਆ ਜਾਓ ਜੀ ਖੁਸ਼ੀ ਜੀ, ਆ ਜਾਓ ਜੀ, ਸੰਗੋ ਨਾ ਜੀ, ਆ ਜਾਓ। ਅੱਗੇ ਆਓ ਜੀ ਗੁਰਪ੍ਰੀਤ ਸਿੰਘ, ਆ ਜਾਓ ਜੀ। ਲਓ ਜੀ, ਸਾਡਾ ਗੁਰਪ੍ਰੀਤ ਫੌਜੀ ਆ ਗਿਆ। ਗੁਰਪ੍ਰੀਤ, ਪੜ੍ਹਨਾ ਪੜ੍ਹਨਾ ਹੈਗਾ ਆਪਾਂ? ਹਾਂਜੀ, ਹੈ ਪੱਕਾ? ਫੇਰ ਹੀ ਫੌਜੀ ਬਣੋਗੇ ਵਧੀਆ ਨੰਬਰ ਲੈ ਕੇ, ਤੇ ਇਹ ਸਾਲ ਵਧੀਆ ਰਿਜ਼ਲਟ ਰਹਿਣਾ ਚਾਹੀਦਾ ਹੈਗਾ। ਓਕੇ, ਬਣ ਜਾਓਗੇ। ਅੱਗੇ ਆ ਜਾਓ ਜੀ ਮਨਦੀਪ ਸਿੰਘ। ਲਓ ਜੀ, ਸਾਡਾ ਮਨਦੀਪ ਫੌਜੀ ਆ ਗਿਆ ਹੁਣ। ਵੈਸੇ ਫੌਜੀਆਂ ਦੀ ਡਿਊਟੀ ਤਾਂ ਔਖੀ ਹੁੰਦੀ ਆ, ਹਨਾ? ਫਿਰ ਵੀ ਤੁਸੀਂ ਫੌਜੀ ਕਿਉਂ ਬਣਨਾ ਚਾਹੁੰਦੇ ਹੋ?
ਕਿਉਂਕਿ ਅਸੀਂ ਦੇਸ਼ ਦੀ ਰਕਸ਼ਾ ਰਕਸ਼ਾ ਕਰਨਾ ਚਾਹੁੰਦੇ।
ਦੇਸ਼ ਦੀ ਰਕਸ਼ਾ ਕਰਨਾ ਚਾਹੁੰਦੇ ਹੋ? ਠੀਕ ਹੈ ਜੀ, ਵੈਰੀ ਗੁੱਡ ਜੀ। ਇਹ ਬੱਚੇ ਨੇ ਜੀ ਜਿਹੜੇ ਆਪਦੇ ਦੇਸ਼ ਪ੍ਰਤੀ ਵੀ ਸੋਚਦੇ ਨੇਗੇ। ਲਓ ਜੀ, ਹਾਂਜੀ, ਮਨਦੀਪ ਸਿੰਘ ਫੌਜੀ ਜੀ, ਜਾਓ ਜੀ। ਅੱਗੇ ਆ ਜਾਓ ਜੀ ਮਨਪ੍ਰੀਤ ਸਿੰਘ। ਆ ਲਓ ਜੀ, ਇਹ ਮਨਪ੍ਰੀਤ ਸਿੰਘ, ਇਹ ਵੀ ਫੌਜੀ। ਦੱਸੋ ਫਿਰ ਫੌਜ 'ਚ ਕੀ ਕੁਛ ਕਰੋਗੇ ਜਾ ਕੇ?
ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰਾਂਗੇ, ਫਿਰ ਉੱਥੇ ਹੀ ਅਸੀਂ ਜੰਗ ਲੜਾਂਗੇ ਜੀ।
ਜੰਗ ਲੜੋਗੇ?
ਹਾਂਜੀ।
ਤੇ ਜੇ ਆਪਾਂ ਜੰਗ ਲੱਗਣੀ ਨਾ ਦੱਗੇ ਫੇਰ ਫਿਰ ਵਧੀਆ ਨਾ ਰਹੂਗਾ, ਹਨਾ?
ਵਧੀਆ ਰਹੂਗਾ ਜੀ।
ਹਨਾ, ਤੁਹਾਡੀ ਜਾਨ ਨੂੰ ਵੀ ਖਤਰਾ ਨਾ ਹੋਊਗਾ।
ਹਾਂਜੀ। ਹਾਂਜੀ।
ਇਹ ਨੇ ਜੀ ਸਾਡੇ ਬੱਚਿਆਂ ਦੇ ਨਿੱਕੇ ਨਿੱਕੇ ਸੁਪਨੇ। ਵਾਹਿਗੁਰੂ ਕਰੇ ਸਾਰਿਆਂ ਦੇ ਸੁਪਨੇ ਜ਼ਰੂਰ ਪੂਰੇ ਹੋਣ, ਇਹਨਾਂ ਦੇ ਮਾਪੇ ਨੂੰ ਵੀ ਖੁਸ਼ੀ ਹੋਵੇ ਤੇ ਪੜ੍ਹ ਲਿਖ ਕੇ ਬਹੁਤ ਅੱਗੇ ਜਾਣ ਇਹ। ਅੱਗੇ ਆ ਜਾਓ ਜੀ ਰਣਜੋਤ ਸਿੰਘ, ਆ ਜਾਓ ਜੀ। ਇਹ ਹੈਗਾ ਜੀ ਰਣਜੋਤ ਸਿੰਘ। ਓ ਹੋ ਹੋ ਹੋ, ਜਮਾ ਡਾਕਟਰੀ ਲਿਖਾਈ ਜਮਾ। ਇਹ ਬਣੂਗਾ ਜੀ ਸਾਡਾ ਡਾਕਟਰ ਰਣਜੋਤ ਡਾਕਟਰ। ਪੜ੍ਹਨਾ ਹੈਗਾ ਹੈ? ਬੋਲੋ ਜੀ। ਪੜ੍ਹ ਲਿਖ ਕੇ ਜੀ ਜ਼ਰੂਰ ਬਣੋਗੇ ਡਾਕਟਰ ਤੁਸੀਂ। ਹੋਰ ਕੁਝ ਕਹਿਣਾ ਚਾਹੁੰਦੇ ਹੋ? ਕੋਈ ਕਹਿਣਾ ਚਾਹੁੰਦਾ ਹੋਵੇ ਕੁਛ? ਆਜੋ ਸੋਨੀਆ ਜੀ। ਨਹੀਂ ਜੀ, ਕਿਉਂ ਜੀ ਨਹੀਂ? ਕੁਝ ਕਹਿਣਾ ਚਾਹੁੰਦੇ ਹੋਵੋਗੇ?
ਜਦ ਮੈਂ ਫੌਜੀ ਬਣੂੰਗਾ ਜੀ, ਉਦੋਂ ਬਾਅਦ ਮੈਂ ਸਭ ਤੋਂ ਪਹਿਲਾਂ ਆਪਣੇ ਘਰੇ ਆ ਕੇ ਆਪਦੇ ਮਾਂ ਬਾਪ ਨੂੰ ਮਿਲੂ ਜੀ, ਫਿਰ ਉਹਨਾਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਆਪਦੇ ਅਧਿਆਪਕਾਂ ਕੋਲ ਜਾਊ ਜੀ, ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਮੈਂ ਆਪਦੇ ਦੋਸਤ ਨਾਲ ਫਿਰ ਸੇ ਆਰਮੀ ਆਰਮੀ 'ਚ ਜਾਊਂਗੀ।
ਹਾਂਜੀ। ਹਾਂਜੀ। ਅੱਛਾ, ਵੈਰੀ ਗੁੱਡ।
ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਸਾਨੂੰ ਪਤਾ ਲੱਗ ਸਕੇ ਸਾਡੇ ਵਿੱਚ ਕੀ ਖਾਮੀਆਂ ਨੇ ਤੇ ਅਸੀਂ ਉਹਨਾਂ ਨੂੰ ਦੂਰ ਕਰ ਸਕੀਏ। ਤੇ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ। Thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।